ਚੁੱਕ ਓਏ ਡੰਡੇ ਨਾਲ, ਜ਼ਹਿਰ ਵੇਖ ਕਿੱਦਾਂ ਡਿਆ ਈ ਫੈਲਣ ਇਹਦਾ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਪਹੁੰਚ ਚੁੱਕਿਆ ਜੀ ਪਿੰਡ ਸਰਜੇ ਚੱਕ ਤੇ ਲੰਘਦੇ ਹੋਏ ਆਪਾਂ ਚਾਹ ਛਕ ਕੇ ਜਾ ਰਹੇ ਹਾਂ ਜੀ ਗੁਰੂ ਘਰ ਤੋਂ, ਜਿੱਥੇ ਕਿ ਮੇਲਾ ਚੋਲਾ ਸਾਹਿਬ ਜੀ ਦੇ ਦੌਰਾਨ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲ ਰਹੀਆਂ ਨੇ ਤੇ ਚਾਹ ਦਾ ਲੰਗਰ ਛਕ ਰਹੇ ਹਾਂ ਜੀ ਪਿੰਡ ਸਰਜੇ ਚੱਕ ਕਲਾਨੌਰ ਰੋਡ ਦੇ ਉੱਤੇ। ਅੱਜ ਵੀ ਲੱਗਦਾ ਵੀ ਆਪਣੀ ਦਿਹਾੜੀ ਉਹੋ ਜਿਹੀ ਬਣਨੀ ਨਹੀਂ ਆ। ਗਿਆਰਾਂ ਬਾਰਾਂ ਵੱਜ ਗਏ ਆ। ਇੱਕ ਵਾਰ ਲੱਦ ਕੇ ਲਿਆਂਦਾ ਖੋਰੀ ਦਾ ਤੇ ਸੱਤ ਵਾਰ ਪਹਿਲਾਂ ਲੱਦੇ ਪਏ ਸੀ ਟਰਾਲੇ ਦੇ ਪਰਸੋਂ ਦੇ ਖੋਰੀ ਦੇ। ਉਹਨੂੰ ਆਪਾਂ ਇੱਕ ਵਾਰ ਹੋਰ ਚੁੱਕ ਲਿਆਂਦਾ ਦੂਜੇ ਟਰਾਲੇ ਤੇ, ਤੇ ਇਹਨੂੰ ਆਪਾਂ ਹਜੇ ਕੰਪਲੀਟ ਡੇ ਆ ਕਰਨ ਤੇ ਬਾਰਾਂ ਵੱਜ ਚੱਲੇ ਆ ਤੇ ਮੈਨੂੰ ਲੱਗਦਾ ਨਹੀਂ ਅੱਜ ਵੀ ਆਪਣੇ ਦੋ ਟਰਾਲੇ ਭਰੇ ਜਾਣਗੇ। ਬਾਕੀ ਚਲੋ ਮਿਹਨਤ ਡੇ ਆ ਕਰਨ, ਕੰਮ ਖਿੱਚਾਂਦੇ ਆ ਤੇ ਵੇਖਦੇ ਆ ਆਪਾਂ ਅੱਜ ਕੀ ਕਰਦੇ ਆ, ਇੱਕ ਟਰਾਲਾ ਭਰਦੇ ਆ ਜਾਂ ਦੋ ਭਰਦੇ ਆ, ਵੇਖਦੇ ਆ ਜੀ। ਮਿਹਨਤ ਬਹੁਤ ਜ਼ੋਰ ਜ਼ੋਰਾਂ ਦੇ ਨਾਲ ਚੱਲਣ ਦੀ ਆਪਣੀ। ਦੋਸਤੋ, ਡੈਂਪ ਤੇ ਆਪਾਂ ਪਹੁੰਚ ਗਏ ਆ ਖੋਰੀ ਦਾ ਵਾਰ ਪੂਰਾ ਕਰਕੇ ਤੇ ਆ ਬਿੱਲਾ ਭਾ ਸਾਡੇ ਲਾਗੇ ਆ, ਡਰਾਈਵਰ ਆ ਗਿਆ ਵੀਰ ਤੇ ਇਹ ਖੜੇਗਾ, ਟਰਾਲਾ ਭਰ ਦਿੰਦੇ ਆ ਉਹਨੂੰ। ਆ ਖਾਲੀ ਖਲੋਤਾ ਵਾ ਤੇ ਵੀਰ ਲੈ ਕੇ ਜਾਏਗਾ ਜੀ ਪਠਾਨਕੋਟ। ਹੋਰ ਬਿੱਲੇ ਭਾ, ਠੀਕ ਠਾਕ ਜੀ? ਖੋਰੀ ਖੜਨੀ ਕਿ ਜਾਂ ਤੁਸੀਂ ਪਰਾਲੀ? ਜਿਹੜਾ ਭਾ ਨੂੰ ਅਸੀਂ ਖੋਰੀ ਵੀ ਲਾਤੀ ਆ ਤੇ ਪਰਾਲੀ ਹੁਣ ਲੱਦਣ ਲੱਗੇ ਆ ਤੇ ਹੋ ਸਕਦਾ ਵੀਰ ਪਰਾਲੀ ਖੜੇ ਤੇ ਜਾਂ ਖੋਰੀ। ਤੇ ਆਜੋ ਆਪਾਂ ਹੁਣ ਸ਼ੁਰੂ ਕਰੀਏ, ਇਹਨੂੰ ਲਾਦੀਏ। ਲਓ ਵੀ ਦੋਸਤੋ, ਆਪਣਾ ਚੈਲੰਜ ਅੱਜ ਫੇਸਬੁੱਕ ਨੇ ਸਾਨੂੰ ਕੀਤਾ ਕਿ ਪੰਜਾਹ ਪੰਜਾਹ ਹਜ਼ਾਰ ਵਿਊ ਚਾਹੀਦੇ ਨੇ ਦੋਵਾਂ ਵੀਡੀਓ ਦੇ ਉੱਤੇ, ਕਿਸੇ ਵੀ ਵੀਡੀਓ ਦੇ ਉੱਤੇ ਆਪਣਾ ਆਪਾਂ ਨੂੰ ਮਿਲਣਗੇ ਉਹਦੇ ਵਿੱਚ ਦਸ ਜਾਂ ਪੰਦਰਾਂ ਜਾਂ ਵੀਹ ਡਾਲਰ। ਤੇ ਚੈਲੰਜ ਕੀਤਾ ਉਹਨਾਂ ਨੇ, ਲੱਖ ਵਿਊ ਚਾਹੀਦਾ ਦੋ ਵੀਡੀਓ ਤੇ। ਤੇ ਆਪਾਂ ਹੁਣ ਇਹਨਾਂ ਨੂੰ ਤੇਰਾਂ ਚੌਦਾਂ ਤਰੀਕ ਤੋਂ ਪਹਿਲਾਂ ਪਹਿਲਾਂ ਪੂਰਾ ਕਰ ਲਈਏ ਤੇ ਫਿਰ ਆਪਾਂ ਨੂੰ ਹੋਰ ਜਿਹੜੀ ਓਪਰਚੁਨਿਟੀ ਜੇ ਹੋਈ ਵੀ ਜੋ ਵੀ ਹੋਏਗਾ ਫੇਸਬੁੱਕ ਦਾ ਆਪਾਂ ਨੂੰ ਮਿਲੇਗਾ। ਤੇ ਆਪਾਂ ਹੁਣ ਲਗਾਤਾਰ ਮਿਹਨਤ ਕਰੀਏ ਤੇ ਮੇਰਾ ਵੀਰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਤਾਂ ਜੋ ਆਪਣੇ ਮਿਹਨਤ ਕਰਦੇ ਆ। ਵੇਖੋ ਆਪਾਂ ਮਾੜਾ ਕੋਈ ਕੰਮ ਨਹੀਂ ਕਰਨ ਦੇ, ਬਹੁਤ ਔਖੀ ਮਿਹਨਤ ਆ ਤੇ ਨਿੱਕੇ ਨਿੱਕੇ ਬੱਚੇ ਡੇ ਆ ਜੀ ਪਾਲਣ, ਤੇ ਲਾਈਕ ਕਰਿਆ ਕਰੋ ਸਾਡੇ ਕੰਮ ਨੂੰ। ਤੋਂ ਇੱਕ ਟਰਾਲਾ ਲੋਡ ਕਰਤਾ, ਰੱਸੇ ਪਾ ਤੇ ਆ ਜਾ ਰਿਹਾ ਜੇ, ਆ ਵੇਖ ਸਕਦੇ ਜੇ ਨਿਕਲ ਰਿਹਾ। ਤੇ ਦੂਜਾ ਟਰਾਲਾ ਆਪਾਂ ਰੋਟੀ ਖਾ ਕੇ ਹੁਣ ਇਹਨੂੰ ਕਰਦੇ ਆ ਜੀ ਲੋਡ। ਜ਼ਹਿਰੀਲਾ ਸੱਪ ਨਿਕਲ ਗਿਆ ਜੀ, ਵੇਖੋ ਗੱਠਾਂ ਦੇ ਵਿੱਚ। ਬੱਲੇ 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 ਬੱਲੇ, ਕਿੱਡਾ ਤਗੜਾ।
ਕਲਰ ਵੇਖ ਤੂੰ ਕਿਹੜਾ ਵਾ ਇਹਦਾ।
ਕਿੰਨਾ ਖਤਰੇ ਵਾਲਾ ਕੰਮ ਕਰਨ ਦੇ ਆ ਜੀ। ਵੇਖੋ ਸੱਪਾਂ ਦੀਆਂ ਸਰੀਆਂ ਨੱਪ ਕੇ ਆਪਾਂ ਗੱਠਾਂ ਚੁੱਕਦੇ ਆ ਤੇ ਫੇਰ ਪੈਸਾ ਦਿਹਾੜੀ ਬਣਾਈ ਦੀ ਆ ਤੇ ਬੜਾ ਔਖਾ ਕੰਮ ਹੈ ਸਾਡਾ।
ਮੈਂ ਸਮਝਿਆ ਸੀ, ਮੈਂ ਕਿਹਾ ਦੋ ਆ। ਇਹ ਕੋਬਰਾ ਸੱਪ ਹੀ ਉਹ।
ਸਾਡੀ ਵੀਡੀਓ ਲਾਈਕ ਜ਼ਰੂਰ ਕਰਿਓ ਜੀ।
ਹੈਂ ਓਏ।
ਹਲਾ ਇਹ ਵੇ ਚੁੱਕ ਓਏ ਡੰਡੇ ਨਾਲ, ਜ਼ਹਿਰ ਵੇਖ ਕਿੱਦਾਂ ਡਿਆ ਈ ਫੈਲਣ ਇਹਦਾ। ਓਏ ਹੋਏ ਹੋਏ ਹੋਏ, ਕਿੰਨੇ ਸੱਪ ਨਿਕਲਦੇ ਜੀ ਗੱਠਾਂ ਚੋਂ, ਬਹੁਤ ਜ਼ਿਆਦਾ ਸੱਪ ਨਿਕਲਦੇ ਗੱਠਾਂ ਚੋਂ। ਟਰਾਲਾ ਵੀ ਕਰਤਾ ਜੇ ਲੋਡ, ਰੱਸੇ ਵੀ ਪਾ ਤੇ ਜੇ ਕੱਢਤਾ ਜੇ ਨਾਲ ਹੀ। ਲੱਦ ਦੀ ਸਫਾਈ ਚੈੱਕ ਕਰੋ, ਬੜੀ ਮਿਹਨਤ ਲੱਗਦੀ ਹੈ ਜੀ। ਸੱਪ ਵੀ ਨਿਕਲੇ ਸੀਗੇ, ਤੁਹਾਨੂੰ ਦਿਖਾ ਲਿਆ ਅੱਜ ਵੀਡੀਓ ਦੇ ਵਿੱਚ। ਤੇ ਬੜਾ ਔਖਾ ਜ਼ਿਆਦਾ ਕੰਮ ਹੈ। ਅੱਜ ਚੱਪਲ ਪਾ ਲਈਏ, ਚੱਪਲ ਕਿੱਥੇ ਲਾਈ ਹੈ? ਨੰਗੇ ਪੈਰੀ ਇੱਥੇ ਫਿਰਨਾ ਪੈਂਦਾ ਪਰਾਲੀ ਦੇ ਕੰਮ ਦੇ ਵਿੱਚ। ਚੱਪਲ ਆ ਪਈ ਹੈ।
ਤੇ ਤਕਰੀਬਨ ਜਿਹੜੇ ਆਪਾਂ ਬਾਰਾਂ ਵਜੇ ਲੱਗੇ ਸੀਗੇ ਤੇ ਬੜੀ ਹਿੰਮਤ ਤੇ ਜ਼ੋਰ ਮਾਰ ਕੇ ਆਪਾਂ ਦੋ ਟਰਾਲੇ ਲੱਦ ਦਿੱਤੇ ਨੇ। ਤੇ ਟਾਈਮ ਸਾਡੇ ਕੋਲ ਅੱਜ ਬੜਾ ਜ਼ਿਆਦਾ ਥੋੜਾ ਸੀ। ਪਹਿਲਾਂ ਮਾਲਕ ਕਹਿੰਦੇ ਸੀ ਖੋਰੀ ਲਿਆਉਣੀ ਚੁੱਕ ਕੇ। ਖੋਰੀ ਲਈ ਆਪਾਂ ਪਹਿਲੇ ਟਰਾਲੇ ਨੂੰ ਪੂਰਾ ਕੀਤਾ ਜਿਹੜਾ ਤੁਹਾਨੂੰ ਦਿਖਾਇਆ, ਤੇ ਆ ਦੂਜਾ ਟਰਾਲਾ ਸੀਗਾ, ਆਪਾਂ ਤੁਹਾਨੂੰ ਦਿਖਾਤਾ, ਇੱਕ ਪਹਿਲਾਂ ਲੱਦਿਆ ਸੀ। ਤੇ ਹੁਣ ਪੈਸੇ ਲੈਂਦੇ ਤਾਂ ਆਪਾਂ ਜਾਂਦੇ ਜੀ ਘਰ ਨੂੰ। ਵੀਡੀਓ ਕਿੱਦਾਂ ਲੱਗੀ, ਆਪਾਂ ਮਿਹਨਤ ਕੀਤੀ ਹੈ, ਵੇਖੋ ਜੀ, ਸਾਡੀ ਮਿਹਨਤ ਨੂੰ ਜ਼ਰੂਰ ਲਾਈਕ ਸਬਸਕ੍ਰਾਈਬ ਕਰਿਆ ਕਰੋ ਤੇ ਸਪੋਰਟ ਕਰੋ ਸਾਨੂੰ। ਤੇ ਆ ਵੇਖੋ ਹੱਥ, ਹੱਥਾਂ ਦੇ ਵਿੱਚ ਵੇਖੋ ਕੀ ਬਣ ਗਿਆ। ਉਹ ਡਰਾਈਵਰ ਡਿਆ ਕਰਨ ਦਾ ਟਰਾਲਾ ਲੱਗਣਾ। ਤੇ ਸਪੋਰਟ ਕਰਿਆ ਕਰੋ ਸਾਰੇ ਵੀਰ ਜਿੰਨੇ ਵੀ ਹੈਗੇ ਆ, ਦਿਲੋਂ ਬੇਨਤੀ ਹੈ ਤੁਹਾਨੂੰ ਭਰਾ, ਚੰਗੀਆਂ ਚੀਜ਼ਾਂ ਵੀ ਲਾਈਕ ਕਰਦਿਆ ਕਰੋ। ਹਾਂ, ਇੱਥੇ ਲਾ ਦਈਏ, ਲਾ ਫੱਟੀ। ਘਰ ਲੈ ਕੇ ਜਾਂਦੇ ਆ ਹੁਣ ਆਪਾਂ। ਦਿਹਾੜੀ ਮਿਲ ਗਈ ਆ, ਪੈਸੇ ਨਗਦ ਨਗਦ ਮਿਲ ਗਏ, ਵਧੀਆ ਪੈਸੇ ਬਣ ਗਏ ਆ। ਤੇ ਬੱਦਲ ਹੋ ਰਿਹਾ ਉੱਤੇ, ਮੌਸਮ ਥੋੜਾ ਚੇਂਜ ਹੋ ਰਿਹਾ, ਹੋ ਸਕਦਾ ਕੋਈ ਬਾਰਿਸ਼ ਦੀ ਸੰਭਾਵਨਾ ਨਾ ਦੱਸੀ ਹੋਏ। ਮੀਂਹ ਪੈ ਗਿਆ ਫਿਰ ਦਿਹਾੜੀ ਦਾ ਕੰਮ ਔਖਾ ਹੋ ਜਾਣਾ, ਗਿੱਲੀਆਂ ਗੱਠਾਂ ਹੋ ਜਾਂਦੀਆਂ। ਪੈਲੀ ਹੁੰਦੀ ਆ ਤੇ ਪੈਲੀ ਗਿੱਲੀ ਹੋ ਜੇ ਤੇ ਫਿਰ ਟਰਾਲੇ ਵੀ ਨਹੀਂ ਤੁਰਦੇ ਨਿਕਲਦੇ, ਤੇ ਫੈਕਟਰੀ 'ਚ ਵੀ ਮਾਲ ਸੁੱਕਾ ਚਾਹੀਦਾ ਹੁੰਦਾ, ਗਿੱਲਾ ਰਿਜੈਕਟ ਕਰ ਦਿੰਦੇ।